ਪਾਵਰਕਾਮ ਅਤੇ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦੇ ਮੈਂਬਰਾਂ ਵੱਲੋਂ ਅੱਜ ਸਰਕਾਰ ਦੇ ਖਿਲਾਫ ਤਿੱਖਾ ਰੋਸ ਜਤਾਇਆ ਗਿਆ। ਯੂਨੀਅਨ ਦਾ ਕਹਿਣਾ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਕੰਪਨੀਆਂ ਰਾਹੀਂ ਬਿਜਲੀ ਬੋਰਡ ਨੇ ਭਰਤੀ ਤਾਂ ਕਰ ਲਿਆ, ਪਰ ਪਿਛਲੇ ਕਈ ਸਾਲਾਂ ਤੋਂ ਨਾ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਤੇ ਨਾ ਹੀ ਤਨਖਾਹਾਂ ਪੂਰੀਆਂ ਦਿੱਤੀਆਂ ਜਾ ਰਹੀਆਂ ਨੇ। ਵਰਕਰਾਂ ਦਾ ਦੋਸ਼ ਹੈ ਕਿ ਸਰਕਾਰ ਨਾਲ ਪਿਛਲੇ 4 ਸਾਲਾਂ ਦੌਰਾਨ ਉਹ 31 ਮੀਟਿੰਗਾਂ ਕਰ ਚੁੱਕੇ ਨੇ, ਪਰ ਗੱਲਬਾਤ ਸਿਰਫ ਇੱਕ ਦੋ ਵਾਰੀ ਹੀ ਹੋਈ ਹੈ। ਯੂਨੀਅਨ ਦਾ ਕਹਿਣਾ ਹੈ ਕਿ ਮੰਗਾਂ ਨੂੰ ਲੈ ਕੇ ਸੰਘਰਸ਼ ਮੁੜ ਤੇਜ਼ ਕੀਤਾ ਗਿਆ ਹੈ। ਕਰਮਚਾਰੀਆਂ ਨੇ ਦੱਸਿਆ ਕਿ 2, 3 ਅਤੇ 4 ਤਰੀਕ ਨੂੰ ਉਹ ਆਪਣੇ ਕੰਮ ਛੱਡ ਕੇ ਧਰਨਿਆਂ ਤੇ ਬੈਠੇ ਨੇ ਅਤੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ। ਵਰਕਰਾਂ ਦਾ ਮੱਤ ਹੈ ਕਿ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਦਾ ਇਹ ਸੰਘਰਸ਼ ਜਾਰੀ ਰਹੇਗਾ।
ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ। ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ।
ਪਿਛਲੇ ਕਾਫੀ ਲੰਬੇ ਸਮੇਂ ਤੋਂ, ਲਗਭਗ ਕੋਈ 15 ਸਾਲਾਂ ਤੋਂ, ਕੋਈ 10 ਸਾਲਾਂ ਤੋਂ ਸਾਡੇ ਕੱਚੇ ਮੁਲਾਜ਼ਮ ਨੇ, ਆਊਟਸੋਰਸਿੰਗ ਨੇ, ਜਿਨ੍ਹਾਂ ਨੂੰ ਕੰਪਨੀਆਂ ਰਾਹੀਂ ਬਿਜਲੀ ਬੋਰਡ ਦੇ ਵੱਲੋਂ ਇਹਨਾਂ ਨੂੰ ਭਰਤੀ ਕੀਤਾ ਗਿਆ ਸੀ। ਇਹ ਸਾਥੀ ਸਾਡੇ ਲਗਾਤਾਰ ਕੰਪਲੇਂਟਾਂ ਕਰਦੇ ਨੇ ਤੇ ਮੇਨਟੇਨੈਂਸ ਕਰਦੇ ਨੇ। ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦੇ ਸਰਕਾਰ ਵੱਲੋਂ ਜੋ ਸਹੂਲਤਾਂ ਦੇਣੀਆਂ ਹੁੰਦੀਆਂ ਨੇ, ਉਹ ਸਹੂਲਤਾਂ ਨਾ ਦੇ ਕੇ ਇਹਨਾਂ ਦੀਆਂ ਤਨਖਾਹਾਂ ਦੇਣੀਆਂ ਨੇ ਪੂਰੀਆਂ, ਉਹ ਪੂਰੀਆਂ ਨਹੀਂ ਦਿੱਤੀਆਂ ਜਾਂਦੀਆਂ। ਇਹਨਾਂ ਨੂੰ ਜੋ ਸੇਫਟੀ ਕਿੱਟਾਂ ਹੁੰਦੀਆਂ ਨੇ ਦੇਣ ਵਾਲੀਆਂ, ਉਹ ਵੀ ਨਹੀਂ, ਜਿਹਦੇ ਕਾਰਨ ਪਿਛਲੇ ਸਮੇਂ 'ਚ ਵੱਡੀ ਗਿਣਤੀ ਦੇ ਵਿੱਚ ਜੋ ਸਾਡੇ ਠੇਕਾ ਕਾਮੇ ਨੇ, ਉਹਨਾਂ ਦੇ ਐਕਸੀਡੈਂਟ ਹੋਏ ਨੇ, ਉਹ ਜਾਨ ਤੋਂ ਆਪਦੇ ਹੱਥ ਤੋਂ ਉੱਤੇ ਨੇ ਜਾਂ ਨਕਾਰਾ ਹੋ ਗਏ ਪੂਰੀ ਤਰ੍ਹਾਂ। ਉਹਨਾਂ ਨੇ ਸਰਕਾਰ ਵੱਲੋਂ ਉਹਨਾਂ ਦਾ ਕੋਈ ਵੀ ਨਹੀਂ ਕੁਛ ਕੀਤਾ ਗਿਆ ਜੋ ਸਰਕਾਰ ਵੱਲੋਂ ਬਣਦਾ ਗਾ। ਇਹ ਤੋਂ ਇਲਾਵਾ ਜੋ ਪਿਛਲੀਆਂ ਸਰਕਾਰਾਂ ਵੱਲੋਂ ਆਪਾਂ ਕਹਿੰਦੇ ਆ ਵੀ ਉਹ ਮਾੜੀਆਂ ਸੀਗੀਆਂ, ਉਹ ਉਵੇਂ ਦੀਆਂ ਸਰਕਾਰਾਂ ਇਹ ਨਹੀਂਗੀਆਂ। ਜਦੋਂ ਤੋਂ ਸਰਕਾਰ ਹੋਂਦ ਦੇ ਵਿੱਚ ਆਈ ਆ, ਉਦੋਂ ਤੋਂ ਲਗਭਗ 4 ਸਾਲ ਹੋ ਗਏ, ਉਹ ਸਰਕਾਰ ਵੱਲੋਂ ਅਸੀਂ ਮੀਟਿੰਗਾਂ ਲੈਂਦੇ ਆ, ਮੀਟਿੰਗਾਂ ਦਿੰਦੇ ਨੇ, ਮੀਟਿੰਗਾਂ ਉਹਦੇ ਵਿੱਚੋਂ 31 ਵਾਰ ਮੀਟਿੰਗਾਂ ਦਿੱਤੀਆਂ ਗਈਆਂ। ਮੀਟਿੰਗਾਂ ਦੇ ਵਿੱਚ 31 ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਦੇ ਵਿੱਚੋਂ ਇੱਕ ਦੋ ਵਾਰ ਹੀ ਮੁੱਖ ਮੰਤਰੀ ਵੱਲੋਂ ਜਾਂ ਮੰਤਰੀਆਂ ਵੱਲੋਂ ਗੱਲਬਾਤ ਕੀਤੀ ਗਈ ਆ।
ਮੇਰਾ ਨਾਮ ਸੁਖਵਿੰਦਰ ਸਿੰਘ, ਪੰਜਾਬ ਪਾਵਰਕਾਮ ਟਰਾਂਸਕੋ ਜਥੇਬੰਦੀ ਦੇ ਪ੍ਰਧਾਨ, ਡਿਵੀਜ਼ਨ ਪ੍ਰਧਾਨ ਸੁਖਵਿੰਦਰ ਸਿੰਘ ਜੀ। ਅਸੀਂ ਪੰਜਾਬ ਸਰਕਾਰ ਤੋਂ ਬੇਨਤੀ ਕਰ ਮੰਗ ਮੰਗਦੇ ਹਾਂ ਵੀ ਸਾਡੇ ਜਿਹੜੇ ਕੱਚੇ ਕਾਮੇ ਨੇ, ਸੰਘਰਸ਼ ਮੋਰਚੇ ਦੀ ਕਾਲ ਤੇ ਅਸੀਂ ਅੱਜ ਡਿਵੀਜ਼ਨ ਪੱਧਰੀ ਪ੍ਰੋਗਰਾਮ ਕੀਤਾ। 2 ਤੋਂ 3, 4 ਤਰੀਕ ਤੱਕ ਚੱਲੂਗਾ ਜੀ ਸਾਡਾ ਪ੍ਰੋਗਰਾਮ। ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ ਰਹੀ, ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਡਿਵੀਜ਼ਨਾਂ ਵਿੱਚ ਧਰਨੇ ਮੁਜ਼ਾਹਰੇ ਕੀਤੇ ਨੇ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਕੱਚੇ ਕਾਮੇ ਨੇ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਨੇ, ਉਹ ਕੱਚੇ ਕਾਮੇ ਪੱਕਾ ਕੀਤਾ ਜਾਵੇ। ਇਸ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ।